ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਬਰਾੜ ਜੈਸੀ ਜੀ ਦੀ ਲਿਖੀ ਹੋਈ ਕਹਾਣੀ ਆਂਦਰਾਂ ਨੂੰ ਠਾਰ। ਮਾਂ ਦੇ ਅਖੀਰਲੇ ਬੋਲ ਸੀ ਕਿ ਲੜਿਓ ਨਾ, ਰਲ ਕੇ ਰਹੋ। ਸਾਰੀ ਉਮਰ ਮਾਂ ਦੀ ਐਵੇਂ ਨਿਕਲ ਗਈ। ਪਹਿਲਾਂ ਦਾਦੀ ਦਾ ਦਬਾਅ ਝੱਲਿਆ ਤੇ ਫਿਰ ਨੂੰਹ ਦਾ। ਮਾਂ ਦੀਆਂ ਦਿੱਤੀਆਂ ਮੱਤਾਂ ਸਹੁਰੇ ਘਰ ਜਾ ਕੇ ਕੰਮ ਆਈਆਂ। ਮਾਂ ਅਕਸਰ ਆਖਦੀ ਕਿ ਨਣਾਨਾਂ ਨਾਲ ਬਣਾ ਕੇ ਰੱਖੀਦੀ, ਉਹ ਵੀ ਤਾਂ ਘਰ ਦਾ ਹਿੱਸਾ ਹੁੰਦੀਆਂ, ਆਪਦਿਆਂ ਨਾਲੋਂ ਟੁੱਟ ਕੇ ਕਿੱਥੇ ਸਰਦਾ। ਮੈਂ ਜਦੋਂ ਕੁਆਰੀ ਸੀ ਤਾਂ ਅਕਸਰ ਭਾਬੀ ਨਾਲ ਮੇਰੀ ਲੜਾਈ ਹੋ ਜਾਂਦੀ ਸੀ। ਗੱਲ ਇਹ ਸੀ ਕਿ ਉਸ 'ਚ ਈਗੋ ਬਹੁਤ ਸੀ। ਅਸੀਂ ਲੜ ਪੈਂਦੀਆਂ ਤਾਂ 6-6 ਮਹੀਨੇ ਨਾ ਬੋਲਦੀਆਂ। ਕਦੇ ਬੁਲਾਉਣ ਦੀ ਕੋਸ਼ਿਸ਼ ਕਰਨਾ ਤਾਂ ਉਹਨੇ ਮੂੰਹ ਤੇ ਹੀ ਕਹਿ ਦੇਣਾ ਕਿ ਮੈਂ ਨਹੀਂ ਪਸੰਦ ਕਰਦੀ ਤੈਨੂੰ ਬੁਲਾਉਣਾ। ਸਾਲ 'ਚ ਮਸੀਂ 2 ਕੁ ਮਹੀਨੇ ਚੱਜ ਨਾਲ ਬੋਲਦੀ। ਭਾਬੀ ਮੇਰੇ ਨਾਲ ਲੜਦੀ ਤਾਂ ਗੁੱਸਾ ਸਾਰਾ ਦੂਸਰੇ ਘਰ ਵਾਲਿਆਂ ਤੇ ਨਿਕਲਦਾ, ਮਾਂ ਨਾਲ ਸਿੱਧੇ ਮੂੰਹ ਨਾ ਬੋਲਦੀ। ਮਾਂ ਨੂੰ ਬੜਾ ਹੇਰਵਾ ਜਿਹਾ ਸੀ ਕਿ ਮੇਰੀ ਨੂੰਹ ਮੇਰੇ ਕੋਲ ਬੈਠੇ ਗੱਲਾਂ ਕਰੇ, ਪਰ ਉਹ ਮਾਂ ਨੂੰ ਗੱਲਾਂ ਗੱਲਾਂ 'ਚ ਸੁਣਾਉਂਦੀ ਰਹਿੰਦੀ ਕਿ ਉਸ ਤੋਂ ਅਲਕਤ ਆਉਂਦੀ ਹੈ ਉਸਨੂੰ। ਮਾਂ ਕਦੇ-ਕਦੇ ਹਿਰਖਦੀ, ਮੇਰੇ ਕੋਲੇ ਆਖਦੀ ਕਿ ਜਿਹਦੇ ਨਾਲ ਵਿਆਹੀ ਆ ਉਹ ਮੇਰਾ ਹੀ ਜੰਮਿਆ, ਮੇਰੇ ਚੋਂ ਮੁਸ਼ਕ ਆਉਂਦਾ ਤਾਂ ਮੇਰੇ ਜੰਮੇ ਚੋਂ ਨਹੀਂ ਆਉਂਦਾ। ਮਾਂ ਦੀ ਐਡੀ ਹਿੰਮਤ ਹੀ ਨਹੀਂ ਸੀ ਕਿ ਨੂੰਹ ਮੂਹਰੇ ਕੁਛ ਬੋਲ ਸਕੇ। ਅਗਲੀ ਇੱਕ ਦੀਆਂ ਚਾਰ ਸੁਣਾਉਂਦੀ ਸੀ ਤੇ ਉੱਤੋਂ ਸਰਕਾਰੀ ਨੌਕਰੀ ਦੀ ਧੌਂਸ ਦਿਖਾਉਂਦੀ ਸੀ। ਸਮਾਂ ਬੀਤਿਆ ਤੇ ਮੇਰਾ ਵਿਆਹ ਹੋ ਗਿਆ, ਜਾਂ ਕਹਿ ਲਓ ਕਿ ਮੇਰੀ ਜਾਨ ਤਾਂ ਛੁੱਟ ਗਈ, ਪਰ ਉਹਨੇ ਮਿਹਣੇ ਦੇ ਦੇ ਕੇ ਮਾਂ ਜ਼ਰੂਰ ਕਮਲੀ ਕਰਤੀ ਸੀ। ਮਾਂ ਨੂੰ ਅਟੈਕ ਹੋਇਆ ਤਾਂ ਅਧਰੰਗ ਹੋ ਗਿਆ। ਹੁਣ ਮਾਂ ਸਾਡੇ ਗਈਆਂ ਤੋਂ ਅੱਖਾਂ ਭਰ ਲੈਂਦੀ, ਹੱਥ ਫੜ ਚੁੰਮਦੀ। ਮਾਂ ਨੂੰ ਢਿੱਡੋਂ ਦੁੱਖ ਸੀ ਕਿ ਭਰਜਾਈ ਸਿੱਧੇ ਮੂੰਹ ਸਾਨੂੰ ਨਹੀਂ ਬੁਲਾਉਂਦੀ। ਰੱਖੜੀ ਤੇ ਗਈਆਂ ਤਾਂ ਵੀਰੇ ਨੂੰ ਕਹਿਣ ਲੱਗੀ ਕਿ ਹੁਣ ਆ ਗਈਆਂ ਮੂੰਹ ਚੱਕ ਕੇ, ਪੈਸਿਆਂ ਦੀਆਂ ਭੁੱਖੀਆਂ। ਵੀਰਾ ਚੁੱਪਚਾਪ ਸੁਣ ਰਿਹਾ ਸੀ, ਕਹਿੰਦਾ ਵੀ ਕੀ, ਪਤਾ ਸੀ ਕਿ ਜੇ ਮੂਹਰੋਂ ਕੁਝ ਕਹੂਗਾ ਤਾਂ ਅਗਲੀ ਚਾਰ ਹੋਰ ਸੁਣਾਊ। ਸਿਆਣਾ ਬੰਦਾ ਚੁੱਪ 'ਚ ਹੀ ਭਲਾਈ ਮੰਨਦਾ। ਵੀਰੇ ਦੇ ਰੱਖੜੀ ਬੰਨ੍ਹੀ ਤਾਂ ਉਹਨੇ 2100 ਰੁਪਏ ਹੱਥ 'ਚ ਫੜਾ ਦਿੱਤੇ। ਮੈਂ ਉਹੀ ਪੈਸੇ ਭਤੀਜੀ ਨੂੰ ਦੇ ਦਿੱਤੇ ਕਿ ਸੂਟ ਬਣਾ ਲਈਂ। ਵੱਡੀ ਭੈਣ ਕਹਿੰਦੀ ਕਿ ਸ਼ਗਨਾਂ ਦੇ ਪੈਸੇ ਮੈਂ ਨਹੀਂ ਮੋੜਦੀ। ਉਹਨੇ ਭਾਬੀ ਦੀ ਗੱਲ ਨਹੀਂ ਸੀ ਸੁਣੀ ਭੁੱਖੀਆਂ ਵਾਲੀ।
ਮਾਂ ਮੰਜੇ ਤੇ ਪਈ ਸਭ ਦੇਖ ਰਹੀ ਸੀ। ਪਾਟੇ ਜਿਹੇ ਘਸਮੈਲੇ ਸਰਮਈ ਰੰਗ ਦੇ ਸਿਰਹਾਣੇ ਹੰਝੂ ਸੁੱਟ ਰਹੀ ਸੀ। ਜੋ ਕੁਝ ਮੈਂ ਪੇਕੀਂ ਹੰਢਾਇਆ ਸੀ ਤੇ ਮੈਂ ਨਹੀਂ ਕਦੇ ਵੀ ਚਾਹੁੰਦੀ ਕਿ ਮੇਰੀਆਂ ਨਨਾਣਾਂ ਐਵੇਂ ਮਹਿਸੂਸ ਕਰਨ। ਮੈਂ ਹਰ ਸੰਭਵ ਕੋਸ਼ਿਸ਼ ਕਰ ਰਹੀ ਸੀ ਕਿ ਉਹਨਾਂ ਨੂੰ ਪੇਕਾ ਘਰ ਬੇਗਾਨਾ ਕਦੇ ਨਾ ਲੱਗੇ। ਰੱਖੜੀ ਤੇ ਬਥੇਰਾ ਭਰਾ ਨੇ ਜ਼ੋਰ ਲਾਇਆ ਕਿ ਰਹਿ ਪੋ, ਪਰ ਮੈਨੂੰ ਪਤਾ ਸੀ ਕਿ ਘਰ ਨਨਾਣ ਨੇ ਰੱਖੜੀ ਬੰਨ੍ਹਣ ਆਉਣਾ ਤੇ ਮੇਰੇ ਘਰ ਵਾਲੇ ਦਾ ਘਰੇ ਹੋਣਾ ਜ਼ਰੂਰੀ ਹੈ। ਅਸੀਂ ਸਹੁਰੇ ਪਿੰਡ ਵਾਪਸ ਮੁੜ ਗਏ। ਹਾਲੇ ਰਸਤੇ 'ਚ ਹੀ ਸਾਂ ਕਿ ਪਿੰਡੋਂ ਭਰਾ ਦਾ ਫੋਨ ਆਇਆ ਕਿ ਮਾਂ ਤੜਫ ਰਹੀ ਹੈ, ਜਲਦੀ ਵਾਪਸ ਆ ਜਾ। ਘਰ ਗਏ ਤਾਂ ਮਾਂ ਆਖਰੀ ਸਾਹਾਂ ਤੇ ਸੀ। ਮੇਰੇ ਕੋਲ ਜਾਣ ਤੇ ਕਹਿੰਦੀ ਕਿ ਲੜਿਓ ਨਾ, ਰਲ ਮਿਲ ਕੇ ਰਹੋ। ਮਾਂ ਨੂੰ ਮੈਂ ਭਰੀਆਂ ਅੱਖਾਂ ਨਾਲ ਹੁੰਗਾਰਾ ਦਿੱਤਾ। ਪਿੱਛੇ ਖੜ੍ਹੀ ਭਰਜਾਈ ਦੀ ਐਨੀ ਕੁ ਆਵਾਜ਼ ਕੰਨੀਂ ਪਈ ਕਿ ਮੈਂ ਖੇਖਣ ਕਰਦੀ ਆਂ। ਕਾਲਜਾ ਪਾਟ ਰਿਹਾ ਸੀ। ਮਾਂ ਦੂਰ ਹੋ ਰਹੀ ਸੀ ਤੇ ਦੁਆ ਕਰ ਰਹੀ ਸੀ ਕਿ ਮਾਂ ਦੇ ਕੰਨੀਂ ਨਾ ਭਾਬੀ ਦੇ ਬੋਲ ਪਏ ਹੋਣ। ਮਾਂ ਅੱਖਾਂ ਮੀਚ ਗਈ ਤੇ ਮਾਂ ਧਾਹ ਮਾਰ ਵੀਰੇ ਨੂੰ ਚਿੰਬੜ ਗਈ। ਖੂਨ ਖੂਨ ਦਾ ਸਕਾ ਹੁੰਦਾ ਤੇ ਵੀਰੇ ਨਾਲ ਤਾਂ ਕਿਸੇ ਦੀ ਕੋਈ ਲੜਾਈ ਹੀ ਨਹੀਂ ਸੀ। ਉਸ ਵੇਲੇ ਵੀਰੇ ਦਾ ਦਰਦ ਅਸੀਂ ਭੈਣਾਂ ਹੀ ਸਮਝ ਸਕਦੀਆਂ ਸੀ ਤੇ ਸਾਡਾ ਦਰਦ ਉਹ, ਕੁੱਖ ਜੋ ਸਾਂਝੀ ਸੀ। ਮਾਂ ਦੇ ਬੋਲ ਪੁਗਾਉਣ ਲਈ ਪੇਕਾ ਘਰ ਕਦੇ ਨਾ ਛੱਡਿਆ। ਜਾਣਾ, ਮਿਹਣੇ ਸੁਣਨਾ ਤੇ ਚੁੱਪ ਕਰਕੇ ਅਗਲੇ ਦਿਨ ਵਾਪਸ ਮੁੜ ਆਉਣਾ। ਵੀਰੇ 'ਚੋਂ ਮਾਂ ਵਰਗਾ ਨਿੱਘ ਆਉਂਦਾ ਜੋ ਭਾਬੀ ਦੇ ਮਿਹਣੇ ਭੁਲਾ ਦਿੰਦਾ। ਮਾਂ ਵੀ ਤਾਂ ਇਹੀ ਆਖਦੀ ਹੁੰਦੀ ਕਿ ਕੋਈ ਨਾ, ਨਿਆਣ ਮੱਤ ਹੈ, ਆਪੇ ਵਰਤਣ ਲੱਗ ਜੂ ਕੱਲ੍ਹ ਨੂੰ ਤੁਹਾਡੇ ਨਾਲ। ਗੱਲ ਸੱਚ ਵੀ ਹੋਈ ਕਿ ਪਿਛਲੀ ਉਮਰ 'ਚ ਜਾ ਕੇ ਉਹ ਸਾਡਾ ਦੋਨਾਂ ਭੈਣਾਂ ਦਾ ਤੇ ਉਹ ਕਰਨ ਲੱਗ ਪਈ ਸੀ। ਦੁੱਖ ਦੇ ਸੁੱਖ ਦੇ ਫੋਨ ਕਰਕੇ ਸੱਦ ਲੈਂਦੀ। ਕਦੇ-ਕਦੇ ਮਨ 'ਚ ਆਉਂਦਾ ਕਿ ਮਾਂ ਦੀਆਂ ਹੀ ਆਂਦਰਾਂ ਨੂੰ ਠਾਰ ਨਹੀਂ ਸੀ ਮਿਲਣਾ। ਭਾਬੀ ਉਹਦੇ ਜਿਉਂਦੇ ਜੀ ਕਦੇ ਸਿੱਧੇ ਮੂੰਹ ਨਹੀਂ ਸੀ ਬੋਲੀ। ਰਿਸ਼ਤਿਆਂ ਨੂੰ ਸਵਾਰਦੇ ਉਮਰ ਲੰਘ ਜਾਂਦੀ ਏ ਤੇ ਕਦੇ-ਕਦੇ ਬੰਦੇ ਵੀ ਤੁਰ ਜਾਂਦੇ ਨੇ, ਪਰ ਉਹ ਰਿਸ਼ਤਿਆਂ ਦੇ ਡਿੱਗੇ ਬੁੱਲ੍ਹ ਸੂਤ ਕਰਨ ਨੂੰ ਦਹਾਕੇ ਗੁਜ਼ਰ ਜਾਂਦੇ ਨੇ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।